ਹਲਕਾ ਉੱਤਰੀ ਤੋਂ ਵਿਧਾਇਕ ਡਾਕਟਰ ਕੁਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਹਲਕੇ ਦੇ ਇਲਾਕਾ ਮੁਸਤਫਾਬਾਦ ਵਿਖੇ ਇੰਦਰਾ ਕਲੋਨੀ ਦੀਆਂ ਸੀਸੀ ਫਲੋਰਿੰਗ ਦੀਆਂ ਨਵੀਆਂ ਗਲੀਆਂ ਬਣਾਉਣ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਉਹਨਾਂ ਇਲਾਕਾ ਨਿਵਾਸੀਆਂ ਨਾਲ ਮੁਲਾਕਾਤ ਕਰਕੇ ਇਲਾਕੇ ਵਿੱਚ ਪੇਸ਼ ਆ ਰਹੀਆਂ ਹੋਰ ਮੁਸ਼ਕਿਲਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਅਤੇ ਉਹਨਾਂ ਦੇ ਜਲਦ ਹੱਲ ਦਾ ਭਰੋਸਾ ਦਿਵਾਉਂਦਿਆਂ ਕਿਹਾ ਕਿ ਉਹ ਇਲਾਕੇ ਦੇ ਸੰਪੂਰਨ ਵਿਕਾਸ ਲਈ ਵਚਨਬੱਧ ਹਨ ਅਤੇ ਇਲਾਕੇ ਵਿੱਚ ਵਿਕਾਸ ਕੰਮਾਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਕੌਂਸਲਰ ਅਨੀਤਾ ਕੁਮਾਰੀ, ਪ੍ਰਧਾਨ ਅਸ਼ੋਕ ਕੁਮਾਰ ਮੁਸਤਫਾਬਾਦ, ਦਰਸ਼ਨ ਸਿੰਘ ਅਤੇ ਮਨਜੀਤ ਸਿੰਘ ਵੱਲੋਂ ਵਿਧਾਇਕ ਡਾਕਟਰ ਕੁਵਰ ਵਿਜੇ ਪ੍ਰਤਾਪ ਸਿੰਘ ਦਾ ਇਹਨਾਂ ਵਿਕਾਸ ਕਾਰਜਾਂ ਲਈ ਧੰਨਵਾਦ ਕਰਦਿਆਂ ਸਨਮਾਨਿਤ ਕੀਤਾ ਗਿਆ। ਰਾਜਕੁਮਾਰ ਟੋਨੀ, ਵਿਕਰਮਜੀਤ ਸਿੰਘ, ਕੁੰਦਨ ਲਾਲ ਬਿੱਲਾ, ਗੁਰਮੀਤ ਸਿੰਘ ਅਤੇ ਬਲਕਾਰ ਸਿੰਘ ਸਮੇਤ ਇਲਾਕਾ ਨਿਵਾਸੀ ਮੌਜੂਦ ਸਨ।
ਤੁਸੀਂ ਜਾਣਦੇ ਹੋ ਕਿ ਇਹ ਬਹੁਤ ਹੀ ਬੈਕਵਰਡ ਏਰੀਆ ਹੈ ਅੰਮ੍ਰਿਤਸਰ ਨਾਰਥ ਹਲਕੇ ਦੇ ਵਿੱਚ ਬਟਾਲਾ ਰੋਡ ਦੇ ਉੱਤੇ, ਔਰ ਇਹ ਜਿਹੜਾ ਏਰੀਆ ਹੈ ਹਮੇਸ਼ਾ ਮੇਰੀ ਪ੍ਰਾਇਓਰਿਟੀ ਲਿਸਟ ਦੇ ਵਿੱਚ ਰਹਿੰਦਾ ਹੈ। ਔਰ ਜਦੋਂ ਮੇਰਾ ਇਲੈਕਸ਼ਨ ਹੋਇਆ ਸੀ, ਉਦੋਂ ਵੀ ਦੇਖੋ ਸਾਰਿਆਂ ਨੇ ਮਿਲ ਕੇ ਮੇਰੀ ਮਦਦ ਕੀਤੀ ਸੀ, ਅਸ਼ੋਕ ਜੀ, ਵੀਰੂ ਜੀ। ਅਸੀਂ ਦੇਖੋ ਪਾਰਟੀਬਾਜ਼ੀ ਦੇ ਵਿੱਚ ਕਦੇ ਵੀ ਨਹੀਂ ਜਾਂਦੇ, ਹਮੇਸ਼ਾ ਆਪਣੇ ਸ਼ਹਿਰ ਦਾ ਡਿਵੈਲਪਮੈਂਟ ਕਰਨਾ ਹੈ ਤਾਂ ਅਸੀਂ ਪਾਰਟੀਬਾਜ਼ੀ ਦੇ ਵਿੱਚ ਨਹੀਂ ਜਾਂਦੇ, ਅਸੀਂ ਸਾਰੇ ਮਿਲ ਕੇ ਅਸੀਂ ਕੰਮ ਕਰਦੇ ਹਾਂ। ਔਰ ਸਾਰਿਆਂ ਨੇ ਮੇਰੀ ਵੀ ਮਦਦ ਕੀਤੀ ਔਰ ਮੈਂ ਵੀ ਦੇਖੋ ਮੇਰੀ ਕੋਸ਼ਿਸ਼ ਹੈ, ਰਾਮ ਲੁਭਾਇਆ ਜੀ ਇੱਧਰ ਨੇ, ਮੇਰਾ ਸੁਪਨਾ ਇਹ ਹੈ ਕਿ ਮੁਸਤਫਾਬਾਦ ਨੂੰ ਇੱਕ ਸੈਟੇਲਾਈਟ ਟਾਊਨ ਬਣਾਉਣਾ ਹੈ। ਔਰ ਮੈਂ ਐਲਾਨ ਕੀਤਾ ਸੀ, ਜਿਸ ਤਰ੍ਹਾਂ ਚੰਦਰ ਗ੍ਰਹਿਣ ਲੱਗਦਾ ਹੈ, ਸੂਰਜ ਗ੍ਰਹਿਣ ਲੱਗਦਾ ਹੈ, ਠੀਕ ਹੈ ਰੁਕਾਵਟ ਆ ਜਾਂਦੀ ਹੈ, ਲੇਕਿਨ ਇਸ ਏਰੀਏ ਦੇ ਵਿੱਚ ਖਾਸ ਕਰ ਇਹਨਾਂ ਗਲੀਆਂ ਦੇ ਵਿੱਚ ਬਰਸਾਤਾਂ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਹੈ। ਔਰ ਮੈਂ ਗਲੀ ਗਲੀ ਇਹਨਾਂ ਗਲੀਆਂ ਦੇ ਵਿੱਚ ਆਇਆ ਹਾਂ ਹਮੇਸ਼ਾ, ਔਰ ਚਾਹੇ ਸੜਕ ਦਾ ਕੰਮ ਹੈ, ਸੀਵਰੇਜ ਦਾ ਕੰਮ ਹੈ, ਇਹ ਬਿਲਕੁਲ ਮੂਲਭੂਤ ਸੁਵਿਧਾਵਾਂ ਨੇ ਤੇ ਕਾਰਪੋਰੇਸ਼ਨ ਦੀ ਅਣਗਹਿਲੀ ਰਹੀ ਹੈ, ਅਣਦੇਖੀ ਰਹੀ ਹੈ। ਅਸੀਂ ਹਮੇਸ਼ਾ ਆਵਾਜ਼ ਉਠਾਉਂਦੇ ਰਹੇ ਹਾਂ ਔਰ ਮੁਸਤਫਾਬਾਦ ਦਾ ਨਾਂ ਲੈ ਕੇ ਅਸੀਂ ਪੰਜਾਬ ਲੈਜਿਸਲੇਟਿਵ ਅਸੈਂਬਲੀ, ਪੰਜਾਬ ਵਿਧਾਨ ਸਭਾ ਦੇ ਵਿੱਚ ਅਸੀਂ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ, ਮੁਸਤਫਾਬਾਦ ਦੇ ਲੋਕਾਂ ਦੀ ਆਵਾਜ਼ ਬੁਲੰਦ ਕੀਤੀ ਹੈ। ਔਰ ਜੋ ਵਿਧਾਨ ਸਭਾ ਦੇ ਵਿੱਚ ਗੱਲ ਰੱਖੀ ਜਾਂਦੀ ਹੈ ਉਹ ਰਿਕਾਰਡ ਬਣਦਾ ਹੈ। ਔਰ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਮੁਸਤਫਾਬਾਦ ਦਾ ਨਾਂ ਪੰਜਾਬ ਅਸੈਂਬਲੀ ਦੇ ਰਿਕਾਰਡ ਤੇ ਆਇਆ ਹੈ। ਤਾਂ ਅਸੀਂ ਬਿਲਕੁਲ ਹੀ ਮਤਲਬ ਹਮੇਸ਼ਾ ਇਹ ਸਾਡੀ ਕੋਸ਼ਿਸ਼ ਰਹੇਗੀ ਕਿ ਇਹਨੂੰ ਸੈਟੇਲਾਈਟ ਟਾਊਨ ਬਣਾਉਣਾ ਹੀ ਬਣਾਉਣਾ ਹੈ।
ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ ਇਸ ਹਲਕਾ ਉੱਤਰੀ ਦੇ ਐਮਐਲਏ ਸ਼੍ਰੀ ਕੁਵਰ ਵਿਜੇ ਪ੍ਰਤਾਪ ਜੀ ਅੱਜ ਸਾਡਾ ਆਬਾਦੀ ਮੁਸਤਫਾਬਾਦ ਇੰਦਰਾ ਕਲੋਨੀ ਵਿੱਚ ਗਲੀ ਨੰਬਰ 1 ਦਾ ਉਦਘਾਟਨ ਕਰਨ ਆਏ ਨੇ। ਇਹਨਾਂ ਦੀ ਸਮੁੱਚੀ ਸਾਰੀ ਟੀਮ ਤੇ ਕੌਂਸਲਰ ਨੀਤਾ ਕੁਮਾਰੀ ਵੀਰੂ ਦੀ ਤੇ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ ਜਿਹੜੀ ਅੱਜ ਗਲੀ ਬਣਨ ਜਾ ਰਹੀ ਆ, ਅਸੀਂ ਐਮਐਲਏ ਸਾਹਿਬ ਦਾ ਤੇ ਸਮੁੱਚੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਐਮਐਲਏ ਸਾਹਿਬ ਇਦਾਂ ਹੀ ਇਹ ਜਿਹੜਾ ਇੰਦਰਾ ਕਲੋਨੀ ਆ, ਬੜਾ ਪਛੜਿਆ ਹੋਇਆ ਏਰੀਆ, ਤੇ ਤੁਹਾਡੀ ਕਿਰਪਾ ਚਾਹੀਦੀ ਆ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਜੋ, ਤੇ ਕੋਈ ਵੀ ਗਲੀ ਜਿਹੜੀ ਆ ਉਹ ਰਹਿਣੀ ਨਹੀਂ ਚਾਹੀਦੀ। ਪਿਛਲੇ 7 ਸਾਲਾਂ ਤੋਂ ਸਾਰਾ ਮੁਸਤਫਾਬਾਦ ਇੰਦਰਾ ਕਲੋਨੀ ਜਿਹੜਾ ਬੁਨਿਆਦੀ ਸਹੂਲਤਾਂ ਤੋਂ ਜੂਝ ਰਿਹਾ, ਕੋਈ ਸੀਵਰੇਜ ਦੀ ਨਹੀਂ, ਕੋਈ ਵਾਟਰ ਸਪਲਾਈ ਦੀ ਨਹੀਂ। ਲੇਕਿਨ ਅਸੀਂ ਮਹੀਨਾ ਤੋਂ ਕੌਂਸਲਰ ਜਿਹੜੇ ਤੁਸੀਂ ਲੋਕਾਂ ਨੇ ਮਾਣ ਬਖਸ਼ਿਆ।